ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਪੰਜਾਬ ਦਾ ਪਾਣੀ ਨਹੀਂ ਦੇਵਾਂਗੇ, ਨਹੀਂ ਦਿਆਂਗੇ। ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ ਹਾਏ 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 ਹਾਏ, ਬੀਜੇਪੀ ਸਰਕਾਰ ਹਾਏ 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 ਹਾਏ, ਬੀਜੇਪੀ ਸਰਕਾਰ ਹਾਏ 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 ਹਾਏ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਬੀਜੇਪੀ ਸਰਕਾਰ ਹਾਏ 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 ਹਾਏ, ਸਰਕਾਰ ਹਾਏ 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 ਹਾਏ, ਸਰਕਾਰ ਹਾਏ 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 ਹਾਏ, ਕੇਂਦਰ ਸਰਕਾਰ ਹਾਏ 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 ਹਾਏ। ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ। ਬੀਜੇਪੀ ਸਰਕਾਰ ਹਾਏ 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 ਹਾਏ।
ਰੋਸ ਪ੍ਰਦਰਸ਼ਨ ਜਿਹੜਾ ਮੇਰੇ ਪੰਜਾਬ ਦੇ ਲੋਕਾਂ ਵਾਸਤੇ ਹੈ, ਕਿਸਾਨਾਂ ਵਾਸਤੇ ਹੈ, ਕੁਦਰਤੀ ਪਾਣੀਆਂ ਵਾਸਤੇ ਹੈ। ਜਿਹੜਾ ਬੀਬੀਐਮਏ ਹੈ, ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਹੈ, ਪਹਿਲੇ ਵੀ ਮੋਦੀ ਸਰਕਾਰ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਸਾਡੇ ਜਿਹੜੀ ਸਦੱਸਤਾ ਹੈ ਸਾਡੇ ਪੰਜਾਬ ਦੀ, ਜਿਹੜੀ ਕਿ ਉਸ ਮੈਨੇਜਮੈਂਟ ਦੇ ਵਿੱਚ ਹੋਣੀ ਚਾਹੀਦੀ, ਸਦੀਆਂ ਤੋਂ ਹੁੰਦੀ ਆਈ ਆ, ਪਰੰਤੂ ਉਹਦੇ ਵਿੱਚ ਵੀ ਇਹਨਾਂ ਨੇ ਸਾਨੂੰ ਜਿਹੜਾ ਹੈ ਪਿੱਛੇ ਰੱਖਣ ਦੀ ਕੋਸ਼ਿਸ਼ ਕੀਤੀ ਸੀਗੀ। ਪਰ ਅਸੀਂ ਮੁਜ਼ਾਹਰੇ ਕੀਤੇ, ਅਸੀਂ ਆਪਣਾ ਪੱਖ ਰੱਖਿਆ। ਪਰ ਹੁਣ ਜਿਹੜਾ ਵਾ ਪਚਾਸੀ ਸੌ ਕਿਊਸਿਕ ਜਿਹੜਾ ਹੈ ਪਾਣੀ ਜਿਹੜਾ ਉਹ ਹਰਿਆਣੇ ਨੂੰ ਜਿਹੜਾ ਸੀਗਾ ਉਹ ਦੇਣਾ ਸੀਗਾ। ਅਸੀਂ ਉਹਨਾਂ ਨੂੰ ਇੱਕੀ ਅਪ੍ਰੈਲ ਤੋਂ ਲੈ ਕੇ ਇੱਕੀ ਅਪ੍ਰੈਲ ਇੱਕ ਫਾਈਨੈਂਸ਼ੀਅਲ ਈਅਰ ਤੱਕ ਉਹ ਪਾਣੀ ਦੇਣਾ ਹੁੰਦਾ। ਅਸੀਂ ਇਹਨਾਂ ਨੂੰ ਪਾਣੀ ਦਿੱਤਾ ਵਾ ਹਰਿਆਣੇ ਨੂੰ, ਪਰੰਤੂ ਇਹਨਾਂ ਨੇ ਪਹਿਲੇ ਹੀ ਪਾਣੀ ਜਿਹੜਾ ਹੈ ਉਹ ਕੰਜ਼ਿਊਮ ਕਰ ਲਿਆ, ਜਦ ਕਿ ਬੜੀ ਕਿਫਾਇਤੀ ਦੇ ਨਾਲ ਉਹ ਪਾਣੀ ਜਿਹੜਾ ਸੀਗਾ ਉਹ ਇਸਤੇਮਾਲ ਕਰਨਾ ਸੀਗਾ, ਇਰੀਗੇਸ਼ਨ ਵਾਸਤੇ ਸੀਗਾ, ਜਿਹੜਾ ਕਿ ਹਰਿਆਣਾ ਔਰ ਰਾਜਸਥਾਨ ਨੂੰ ਪੰਜਾਬ ਦਿੰਦਾ ਹੈ, ਠੀਕ ਹੈ ਜੀ। ਪਰੰਤੂ ਇਹਨਾਂ ਨੇ ਉਹ ਪਾਣੀ ਜਿਹੜਾ ਹੈ ਕਿਫਾਇਤੀ ਤਰੀਕੇ ਨਾਲ ਨਹੀਂ ਯੂਜ਼ ਕੀਤਾ। ਚਾਰ ਹਜ਼ਾਰ ਜਿਹੜਾ ਕਿਊਸਿਕ ਜਿਹੜਾ ਸੀਗਾ ਉਹ ਪਾਣੀ ਇਹਨਾਂ ਨੇ ਲੈ ਲਿਆ ਔਰ ਹੁਣ ਜ਼ਬਰਦਸਤੀ ਜਿਹੜਾ ਪਾਣੀ ਹੈ ਉਹ ਇਸ ਬੀਬੀਐਮ ਤੋਂ, ਮੈਨੇਜਮੈਂਟ ਤੋਂ ਜਿਹੜਾ ਉਹ ਰਿਲੀਜ਼ ਕਰਾਇਆ ਵਾ ਇਹਨਾਂ ਨੇ, ਜਿਹੜਾ ਕਿ ਸਾਡੇ ਪੰਜਾਬ ਲਈ ਬਹੁਤ ਹੀ ਖਤਰਨਾਕ ਹੈ, ਸਾਡੇ ਪੰਜਾਬੀਆਂ ਦੇ ਲਈ ਔਰ ਸਾਡੇ ਜਿਹੜੇ ਕਿਸਾਨ ਭਰਾ ਨੇ ਜਿਨ੍ਹਾਂ ਨੇ ਹੁਣ ਜੀਰੀ ਜਿਹੜੀ ਆ, ਝੋਨਾ ਬੀਜਣਾ, ਜਿਹੜਾ ਕਿ ਕੁਦਰਤੀ ਪਾਣੀ ਦੇ ਉੱਪਰ ਸਾਡੇ ਮਾਨ ਸਰਕਾਰ ਜਿਹੜੀ ਹੈ ਉਹ ਟੇਲ ਤੱਕ ਪਾਣੀ ਜਿਹੜੀ ਹੈ ਉਹ ਪਹੁੰਚਾ ਰਹੀ ਹੈ, ਪਰੰਤੂ ਇਹਨਾਂ ਨੇ ਉਸ ਨੂੰ ਟੁ- ਨੁਕਸਾਨ ਪਹੁੰਚਾਉਣ ਵਾਸਤੇ ਇਹ ਪਾਣੀ ਦਾ ਜਿਹੜਾ ਹੈ ਉਹ ਰਿਲੀਜ਼ ਕੀਤਾ, ਜਿਹੜਾ ਬਿਲਕੁਲ ਗਲਤ ਹੈਗਾ ਵਾ। ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਇਸੇ ਵਾਸਤੇ ਇਹ ਪੁਤਲਾ ਜਿਹੜਾ ਉਹਨਾਂ ਦਾ ਫੂਕਿਆ ਗਿਆ ਸੀ। ਕੇਂਦਰ ਸਰਕਾਰ ਔਰ ਜਿਹੜੀ ਭਾਜਪਾ ਦੀ ਸਰਕਾਰ ਆ, ਮਿਲੀ ਭੁਗਤ ਕਰਕੇ ਸੈਣੀ ਜਿਹੜੇ ਆਪਣੇ ਹੈਗੇ ਨੇ ਮੁੱਖ ਮੰਤਰੀ ਹਰਿਆਣਾ ਦੇ, ਉਹਨਾਂ ਦੇ ਬਰਖਲਾਫ ਅਸੀਂ ਇਹ ਨਾਅਰੇਬਾਜ਼ੀ ਕੀਤੀ ਹੈ ਔਰ ਇਹ ਜਿਹੜਾ ਪੁਤਲਾ ਹੈ ਉਹਦੇ ਬਰਖਲਾਫ ਫੂਕਿਆ ਗਿਆ।
ਆਓ ਜੀ ਆਓ ਭਾਈ, ਤੁਸੀਂ ਵੀ।
ਜ਼ਿਲ੍ਹਾ ਜੁਆਇੰਟ ਸਕੱਤਰ ਤੇ ਸਰਪੰਚ ਪਿੰਡ ਭੰਗਵਾ। ਅਸੀਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਆ ਪੂਰੇ ਪੰਜਾਬ ਦੇ ਵਿੱਚ ਅੱਜ ਦੇ ਦਿਨ ਦੇ ਵਿੱਚ ਧਰਨੇ ਲਾ ਰਹੇ ਹਾਂ ਔਰ ਇਹ ਬੜੀ ਗੰਦੀ ਤੇ ਬੜੀ ਕੋਝੀ ਹੋਈ ਸਾਜ਼ਿਸ਼ ਜਿਹੜੀ ਹੈ ਬੀਜੇਪੀ ਜਿਹੜੀ ਹੈ ਹਰਿਆਣਾ ਸਰਕਾਰ ਦੇ ਨਾਲ ਮਿਲ ਕੇ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਪਾਣੀ ਦੇ ਉੱਤੇ ਜਿਹੜਾ ਸੀਗਾ, ਭਾਖੜਾ ਦੇ ਬਿਆਸ ਮੈਨੇਜਮੈਂਟ ਬੋਰਡ ਇੱਕ ਨਾਲ ਬਣਾਇਆ ਸੀ, ਉਹਦੇ ਉੱਤੇ ਕਬਜ਼ਾ ਕਰਕੇ ਇਹਨਾਂ ਨੇ ਤੇ ਹਰਿਆਣੇ ਨੂੰ ਪਾਣੀ ਜਿਹੜਾ ਆ, ਪੰਜਾਬ ਦਾ ਹੱਕ ਖੋਹ ਕੇ ਹਰਿਆਣੇ ਨੂੰ ਪਾਣੀ ਦੇਣਾ ਚਾਹੁੰਦੇ ਨੇ। ਬੜਾ ਗੰਦਾ ਆ ਕੰਮ ਇਹ ਆ, ਕਿਉਂਕਿ ਕਿਸਾਨੀ ਜਿਹੜੀ ਆ ਉਹ ਪੰਜਾਬ ਦੀ ਜਿਹੜੀ ਮਾਂ ਆ। ਕਿਸਾਨ ਦੀ ਗੱਲ ਕਰੀਏ ਤੇ ਕਿਸਾਨਾਂ ਦੇ ਜਿਹੜਾ ਇੱਕੋ ਇੱਕ ਚੀਜ਼ ਹੈ ਜਿਹਦੀ ਕਿਸਾਨੀ ਜਿਹਦੇ ਉੱਤੇ ਚੱਲਦੀ ਹੈ, ਉਹ ਪਾਣੀ ਆ। ਜਿਹੜੀਆਂ ਸਟੇਟਾਂ 'ਚ ਪਾਣੀ ਨਹੀਂ ਹੈਗਾ, ਤੁਸੀਂ ਵੇਖੋ ਉੱਥੇ ਨਹਿਰਾਂ ਨਹੀਂ ਹੈਗੀਆਂ ਤੇ ਸਾਡੇ ਇੱਥੇ ਜਿਹੜੀਆਂ ਨਹਿਰਾਂ ਨੇ, ਦਰਿਆ ਨੇ, ਉਹਨਾਂ ਦਾ ਪਾਣੀ ਲੁੱਟਿਆ ਜਾ ਰਿਹਾ ਬੜੇ ਗੰਦੇ ਤਰੀਕੇ ਦੇ ਨਾਲ ਇਹਨਾਂ ਨੂੰ ਮੈਨੇਜਮੈਂਟ ਬੋਰਡ ਨੂੰ ਆਪਣੇ ਅ, ਅੰਦਰ ਕਰਕੇ। ਇਹਦੇ ਸੰਬੰਧ ਦੇ ਵਿੱਚ ਜਿਹੜਾ ਅੱਜ ਅਸੀਂ ਅ, ਪੂਰੇ ਪੰਜਾਬ ਦੇ ਵਿੱਚ ਧਰਨਾ ਦਿੱਤਾ, ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਅਸੀਂ ਉਹ ਜਿਹੜਾ ਮੱਛੀ ਮਾਰਕੀਟ ਚੌਂਕ ਦੇ ਵਿੱਚ ਦਿੱਤਾ ਔਰ ਅਸੀਂ ਹਰ ਹੀਲਾ ਤੇ ਹਰ ਵਸੀਲਾ ਜਿਹੜਾ ਲਾਵਾਂਗੇ ਪਾਰਟੀ ਵੱਲੋਂ ਵੀ ਔਰ ਮਾਨ ਸਰਕਾਰ ਨੂੰ ਵੀ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਬੀਜੇਪੀ ਸਰਕਾਰ ਦੀ ਕੋਝੀ ਚਾਲ ਦੇ ਨਾਲ। ਅਸੀਂ ਇਹਨੂੰ ਕਦੇ ਵੀ ਨਹੀਂ ਹੋਣ ਦੇਵਾਂਗੇ। ਪੰਜਾਬ ਦਾ ਪਾਣੀ ਜਿਹੜਾ ਆ ਉਹ ਪੰਜਾਬ ਦਾ ਹੱਕ ਆ, ਉਹਨੂੰ ਅਸੀਂ ਕਦੇ ਵੀ ਲੁੱਟਣ ਨਹੀਂ ਦੇਵਾਂਗੇ।